ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਲਓ ਵੀ ਮਿੱਤਰੋ, ਤੁਹਾਡਾ ਸਵਾਗਤ ਹੈ ਸਾਡੇ YouTube channel ਤੇ। ਸੋ ਅੱਜ ਦੇ ਵਲੌਗ ਦੀ ਆਪਾਂ ਕਰਤੀ ਹੈ ਸਟਾਰਟਿੰਗ, ਅੱਜ ਦੇ ਦਿਨ ਦੀ ਵੀ ਕਰਤੀ ਹੈ ਸ਼ੁਰੂਆਤ। ਤੇ ਸ਼ੁਰੂਆਤ ਮਿੱਤਰੋ ਇਦਾਂ ਹੀ ਹੈ ਵੀ ਰੈਡੀ ਸ਼ੈਡੀ ਹੋ ਗਏ ਆ ਤੇ ਸ਼ਹਿਰ ਚੱਲੇ ਆ Amritsar, ਤੇ ਸ਼ਹਿਰ ਜਾ ਕੇ ਦੋ ਤਿੰਨ ਕੰਮ ਆ ਤੇ ਕੰਮ ਕਰਕੇ ਆਉਨੇ ਆ। ਹਾਂ, ਕੀ ਚੱਕਰ ਪੈਣ ਡਿਆ ਨੇ, ਕਿੰਨੇ ਬਹਿਣਾ ਵਾ?
ਮੈਂ ਕਿਹਾ ਮਗਰ ਉਹ ਬਊਆ ਕੇ ਮਗਰ ਉਹ
ਉਹ ਮਗਰ ਬਹਿਰਾ ਓਏ, ਬਹਿਰਾ ਯਾਰ ਮਗਰ।
ਮਗਰ ਬਹਿ, ਮਗਰ ਮਗਰ ਬਹਿ ਯਾਰ, ਸਾਨੂੰ ਨਹੀਂ ਪਤਾ।
ਇਹ ਕਦੇ ਮਗਰ ਬਹਿਣ ਤੋਂ ਬੜਾ ਲੜਦੇ ਬੱਚਿਆਂ ਵਾਲੇ ਕੰਮ ਤੁਹਾਡੇ।
ਖਲੋਤੇ ਰਹਿਣ ਦੇ।
ਉਹ ਬਹਿਰਾ, ਤੇਲ ਸਾਲਾ ਗੱਡੀ ਦਾ ਲੱਗਣ ਡਿਆ ਵਾ।
ਮੈਂ ਇੱਥੇ ਬਾਜੀ ਮੈਨੂੰ ਚੱਲਿਆ।
ਲੈ
ਇਹਨੂੰ ਮਗਰ ਕਰ, ਇਹ ਵੀ ਜਿੱਦ ਮੇਰੀ, ਇਹਨੇ ਯਾਰ ਗੰਦ ਹੀ ਰਹਿਣਾ ਹਮੇਸ਼ਾ ਇਹਦਾ।
ਮੇਰਾ ਕਾਹਦਾ ਗੰਦ? ਤੂੰ ਗਾੜੀ ਬਹਿਣਾ ਹਰ ਵਾਰੀ ਭਰਾਵਾ, ਤੂੰ ਗਾੜੀ ਬਹਿਣਾ, ਇਹੋ ਵਾਰੀ ਬਹਿਣਾ ਨਾ ਯਾਰ।
ਮਗਰ ਆ ਮਗਰ ਤੇ ਮੈਂ
ਆਹੋ ਚੱਲ ਆ ਗਾ ਯਾਰ, ਮੰਨਿਆ ਕਰ।
ਆਹੋ, ਮਗਰ ਉਹ
ਨਹੀਂ ਯਾਰ, ਤੇਰਾ ਐ ਨਹੀਂ ਬਣਦਾ, ਇਹ ਗੱਲ ਨਹੀਂ ਬਣਦੀ। ਮੈਂ ਤੂੰ ਹਰ ਵਾਰ ਜਦੋਂ ਨਾਲ ਤੇਰੇ ਅੱਗੇ ਬੈਠਾ ਵਾ।
ਨਹੀਂ ਨਹੀਂ ਭਰਾਵਾ, ਮੈਂ ਕਦੋਂ ਅੱਗੇ ਬੈਠਾ? ਮੈਂ ਬੈਠਾ ਕਦੀ ਅੱਗੇ? ਵੀਡੀਓ ਸਾਰੀਆਂ ਕੱਢ ਕੇ ਵੇਖ ਲੈ, ਇਹੋ ਗਾੜੀ ਹੋਊਗਾ।
ਬੈਠੋ, ਮੈਂ ਤੁਹਾਡੇ ਮੇਰੀ ਗੱਲ ਸੁਣ, ਮੈਂ ਤੇ ਜਾਂਦਾ ਕਿੰਨਾ,
ਵੀਡੀਓ ਸਾਰੀਆਂ ਕੱਟ।
ਏਦਾਂ ਥੋੜੀ ਹੁੰਦਾ।
ਮੈਂ ਤੁਹਾਡੇ ਨਾਲ ਕਿੰਨਾ ਘੱਟ ਜਾਂਦਾ ਵਾ ਲੱਗੀ ਸਮਝ ਜਾਂਦਾ ਘੱਟ ਮੈਂ ਜ਼ਿਆਦਾ ਨਹੀਂ ਜਾਂਦਾ।
ਉਹ ਨਹੀਂ ਭਰਾਵਾ, ਮੈਂ ਹੀ ਗਿਆ ਨਹੀਂ ਕਿਤੇ, ਮੈਂ ਗਿਆ ਕਿਤੇ ਦੱਸ? ਮੈਂ ਜਾਂਦਾ ਨਹੀਂ ਕਿਤੇ, ਇੱਥੇ ਘਰੇ ਘੁਰੇ
ਓਏ ਕਿਉਂ ਨਹੀਂ ਜਾਣਾ ਤੂੰ ਕਿਤੇ?
ਓਏ ਚਲੋ ਗਾ ਯਾਰ,
ਰਹੀਦਾ।
ਮਗਰ ਬਹਿ, ਮਗਰ ਬਹਿ।
ਉਹ ਚੱਲ ਗਾ ਆ ਜਾਓ ਯਾਰ, ਨਾ
ਉਹ ਨਹੀਂ,
ਨਹੀਂ ਨਹੀਂ ਯਾਰ, ਮੈਂ ਮੈਂ ਨਹੀਂ ਮਗਰ ਬਹਿਣਾ।
ਕਰੋ। ਓਏ ਉੱਥੋਂ ਕਰ ਲਾਂਗੇ, ਚੱਲ ਅੱਧਾ ਰਾਹ ਉਹ ਬਹਿਰਾ ਸੂਏ ਤੋਂ ਕਰ ਲਾਂਗੇ।
ਮਗਰ ਤੇਰਾ ਮੈਂ ਬਹਿ ਚੱਲ, ਅੱਧੇ ਰਾਹ ਮੈਂ ਗੱਡੀ ਲਾ ਲਈ ਆ।
ਲਓ ਵੀ ਮਿੱਤਰੋ, Amritsar ਪਹੁੰਚ ਚੁੱਕੇ ਆਪਾਂ, ਹੁਣੇ ਗੱਡੀ ਪਾਰਕ ਕਰਤੀ ਆ। ਤੇ ਬਾਕੀ ਗੱਲ ਇਹ ਆ ਵੀ ਅੱਜ ਆਪਾਂ ਇਰਾਦਾ ਆ ਬਣਦਾ ਵੀ Test ਕਰਾ ਲਈਏ ਇੱਕ ਰਾਂ ਲੀਵਰ ਦੇ, ਵੇਨੇ ਕੀ ਆਉਂਦਾ ਵਾ। ਹੈ ਆ ਵੀਰ ਹੁਣਾਂ ਦੋਵਾਂ ਦੇ ਕਰਾ ਲਏ, ਇਹਨਾਂ ਦਾ ਤੇ ਲੀਵਰ ਦਾ ਕੁੜਿਆ ਓਟੀਪੀਟੀ ਹਾਈ ਆਏ ਆ।
ਮੇਰਾ ਨਹੀਂ, ਕਾਸ਼ ਦਾ।
ਕਾਹੇ ਤੇ ਤੇਰੇ ਵੀ ਆਏ ਸੀ?
ਕਿੱਥੇ ਆਏ ਮੇਰੇ?
ਮੇਰੇ ਨਹੀਂ ਆਏ,
ਸਰੀਰ ਦੇ ਹਿਸਾਬ ਨਾਲ ਵੇਖ, ਹੁਣ ਤੈਨੂੰ ਲੱਗੂਗਾ ਮੇਰਾ ਓਟੀਪੀ ਹਾਈ?
ਤੇਰੇ ਨਹੀਂ ਆਏ?
ਮੇਰੇ ਨਹੀਂ ਆਏ, ਮੇਰੇ ਤਾਂ ਆ ਹੁੰਦੇ
ਹਾਂ
ਆ ਤੂੰ ਤੇ ਪੂਰਾ ਫਿੱਟ ਆ।
ਆਵੇ ਆਵੇ ਆ ਵੇਖੋ, ਆ ਤਾਂ
ਹਾਂ,
ਹਾਂ, ਆ ਵੀਰ ਦੇ ਓਟੀਪੀਟੀ ਹਾਈ ਕਿੰਨੇ ਆਏ ਸੀ ਤੇਰੇ?
ਹੀ ਮੇਰੇ ਕੀ ਹਾਲ ਬਣਦਾ ਮੂੰਹ ਦਾ। ਮੇਰੇ ਉਹ ਆਵੇ ਜਾਨ ਨਹੀਂ ਯਾਰ, ਹੁਣ ਕਦੇ ਰੱਖੀ ਰਿਪੋਰਟ।
ਜਦੋਂ ਮੈਂ ਜਦੋਂ ਮੈਂ ਕਰਾਏ ਉਦੋਂ ਠੀਕ ਸੀ।
ਚੱਲ ਘਰ ਜਾ ਕੇ ਰਿਪੋਰਟ ਵੇਨੇ ਆ। ਬਾਕੀ ਮਿੱਤਰੋ ਮੈਂ ਵੀ ਕਰਾਉਣ ਲੱਗਾ ਹੁਣ Test, ਰਿਪੋਰਟ ਮਤਲਬ ਕਰਾਉਨੇ ਆ ਤੇ ਵੇਨੇ ਆ ਕਿੰਨੇ ਹੈ।
ਮੈਂ ਤੇਰਾ ਵੀ ਠੀਕ ਹੀ ਆ, ਜ਼ਿਆਦਾਤਰ ਮੂੰਹ ਤੋਂ ਪਤਾ ਲੱਗ ਜਾਂਦਾ ਹੁੰਦਾ
ਨਹੀਂ ਨਹੀਂ, ਕਈਆਂ ਦਾ ਮੂੰਹ ਤੋਂ ਲੱਗਦਾ, ਕਈਆਂ ਦਾ ਉਦਾਂ ਲੱਗਦਾ, ਗਰਮ ਗਰਮ ਜਿਹਾ ਸਰੀਰ ਲੱਗਦਾ ਹੁੰਦਾ ਵਾ।
ਕਈ ਯਾਰ। ਗਰਮ।
ਬਾਕੀ Test ਕਰਾ ਕੇ ਵੇਨੇ ਟੈਸਟਾਂ ਦੇ ਵਿੱਚ ਕੀ ਆਉਂਦਾ। ਤੇ ਹਾਂ ਠੀਕ ਮਿੱਤਰੋ, ਕੁਲਚੇ ਚੱਲਣ ਲੱਗੇ ਜੇ ਹੁਣ। ਖਾਣਾ ਨਹੀਂ ਤੂੰ ਓਏ ਸੋਹਣਿਆ? ਕਰਾ ਲਈਏ ਇੱਕ ਹੈਂ? ਕਰਾਉਣਾ ਤੇ ਵੇਖ ਲਾ, ਵੇਖ ਲਓ ਮਿੱਤਰੋ, ਬਾਕੀ ਰਸ਼ ਵੇਖ ਲਓ। Amritsar ਆਏ ਜੇ ਅਸ਼ੋਕ ਵੀਰ ਕੋ ਕੁਲਚੇ ਖਾਣ। ਮਿੱਤਰੋ ਆ ਗਏ ਜੇ ਕੁਲਚੇ, ਬਾਕੀ TEST ਕਰਕੇ ਵੇਖਨੇ ਆ ਕੀ ਟੇਸਟ ਇਹਨਾਂ ਦਾ।
ਆਹ ਕਰ ਵੀ ਭੇਜਣਾ
ਕਿਉਂ ਜੀ, ਸਹਿਮਤ ਜੇ ਸਾਡੇ ਨਾਲ?
ਆਹੋ,
ਠੀਕ ਹੈ, ਲਾਗੇ ਕਰ ਮੜਾ ਆ,
ਕਾਰਵਾਈ ਸਟਾਰਟ ਕਰੀਏ ਮੈਂ ਕਿਹਾ ਇਹਨਾਂ ਦੀ।
ਪਰੇ ਕਰ।
ਹੁਣ ਦਾ ਹੁਣ ਦਾ ਯਾਦ ਹੋ ਜਾਣਾ ਵੇਖ ਕੇ। ਚੌਦਾਂ ਡਿਸਕੰਟੀਨਿਊ ਹੋ ਗਿਆ ਵਾ?
ਆਓ ਸੋਫੇ ਤੇ ਬਹਿਣਾ।
ਚੌਦਾਂ ਡਿਸਕੰਟੀਨਿਊ ਹੋ ਗਿਆ ਵਾ?
ਕਿੱਦਾਂ?
ਚੌਦਾਂ
ਕਿਹੜਾ ਚੌਦਾਂ? ਆਓ ਸੋਫੇ ਤੇ ਬਹਿਣਾ ਪਹਿਲਾਂ ਇਹ ਦੱਸ, ਬਹਿਣਾ ਹੀ ਓਏ
ਡਿਸਕੰਟੀਨਿਊ ਹੋ ਗਿਆ
ਉਹ ਨਹੀਂ,
ਹੈ?
ਓਏ ਨੂੰ ਬਾਊ।
ਕਾਹ
ਵੇਖ ਲਓ ਮਿੱਤਰੋ, ਅਲਫਾ ਵਨ ਦੇ ਵਿੱਚ ਫੋਨ ਪਤਾ ਕਰਨਾ ਇਹ ਮੜਾਇਆ ਤੇ ਪਰ ਕੰਮ ਬਹੁਤ ਜ਼ਿਆਦਾ ਖਰਾਬ ਚੱਲਣ ਡਿਆ ਇਸ ਵਕਤ ਹੈ।
ਬਹੁਤ ਕੰਮ ਖਰਾਬ ਹੈ।
ਉਹੋ ਜਿਹਾ ਰੇਟ ਨਹੀਂ ਮਿਲਣ ਡਿਆ ਫੋਨਾਂ ਦਾ, ਕੀ ਚੱਕਰ ਪੈ ਗਿਆ ਹੋਊਗਾ?
ਕੁਰਸੀਆਂ ਵੇਖ ਕੇ ਆਈਏ ਫਰਨੀਚਰ, ਮੈਂ ਰੇਟ ਪਤਾ ਕਰਕੇ ਕੁਰਸੀਆਂ ਕੁਰਸੀਆਂ ਲੈਣੀਆਂ।
ਓਏ ਨਹੀਂ ਨਹੀਂ ਓ ਯਾਰ, ਆ ਟਾਈਮ ਵੇਸਟ ਕਰਨ ਡਿਆ ਬੰਦਾ, ਇਹ ਬੰਦਾ ਸਿੱਧਾ ਸਿੱਧਾ ਟਾਈਮ ਵੇਸਟ ਕਰਨ ਡਿਆ ਜੀ।
ਓਏ ਆ ਯਾਰ ਕੀ ਕਹਿੰਦਾ
ਆਪਾਂ ਚੱਲੀਏ ਕਿਤੇ, ਕੰਮ ਉਂਤਰਾ ਹੀ ਫਿਰ ਹੈ।
ਕਰਾਤੀ ਨੀ ਛੱਲੀ ਦੀ ਹੈ,
ਵੇਖ ਲੈ, ਇੰਨਾ ਤੈਨੂੰ ਕਰਨਾ ਪੈਣਾ ਸੀ।
ਐਂਡ ਕਰਾਤੀ ਹੈ ਵੀਰ ਨੇ ਛੱਲੀ ਦੀ ਵੇਲਾ।
ਸਾਡਾ ਗਲਤ ਹੋ ਗਿਆ। ਇੱਕ ਮਿੰਟ ਰੁਕ ਰੁਕ।
ਕਿੱਦਾਂ
ਵੀਰ, ਹੈਲੋ ਕਰਦੇ ਕਰੀ, ਹੈਲੋ ਕਰਦੇ ਐ, ਐ ਕਰਦੇ ਕਰੀ।
ਹੈਲੋ ਕਰਦੇ।
ਉਹ ਤੋਂ ਨਹੀਂ ਪਤਾ ਲੱਗਣਾ ਭਰਾਵਾ ਕਰਨਾ ਕੀ ਹੈ। ਫੜੋ ਹੁਣ ਖਾ ਲਓ।
ਹਲੋ ਫੜੋ ਫਿਰ।
ਉਹ ਖਾਓ ਮਾਮਾ, ਉਹ ਇਹ ਬੰਦਾ ਮਾਰ ਕੇ ਟੰਗਿਆ, ਤੂੰ ਮਾਮਾ ਫੜਾ ਦੇ ਉਹਨੂੰ।
ਧੰਨਵਾਦ ਵੀਰ, ਬਹੁਤ ਬਹੁਤ ਧੰਨਵਾਦ।
ਗੁਰੂਆ ਛੱਲੀਆਂ ਐਂ ਲਟਕਾਈਆਂ ਵੀ ਕੱਲੀਆਂ ਕੜੀਆਂ ਬਣਾ ਦੇ ਸਾਰਿਆਂ ਨੂੰ।
ਲਿਆ ਫੜਾ ਵਾ ਮੈਨੂੰ।
ਫੜ ਫੜ, ਆਹ ਫੜਾ ਦੇ ਓਏ, ਹਾਂ ਫੜ ਲਾ ਪਰਲੀ।
ਆ ਨਾ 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 ਨਾ, ਇੱਧਰ ਨੀ ਨਾ
ਉਹ ਉਹ ਨਾ ਕਰ ਹੁਣ, ਤੂੰ ਸਾਰਾ ਲਾ ਦੇਣਾ ਜੁਗਾੜ।
ਮਾਮਾ, ਇਹ ਤੇ ਕੰਮ ਖਰਾਬ ਹੋਈ ਜਾਂਦਾ ਹੈ।
ਛੱਲੀ ਸਵਾਦ ਬੜੀ ਹੁੰਦੀ ਨਾ ਭਾਊ ਦੀ।
ਨਹੀਂ, ਉਹ ਨਹੀਂ ਕਹਿੰਦੇ ਮੈਂ, ਖਰਚਾ ਜ਼ਿਆਦਾ ਨਹੀਂ ਹੋ ਰਿਹਾ
ਸੇਕਾ ਘਰ ਨਹੀਂ ਲਵਾਇਆ ਅੱਜ?
ਹੈ। ਸੇਕਾ ਲਾ ਜਾਂਦਾ, ਉਹ ਟੈਨਸ਼ਨ ਕਿਉਂ ਲੈਂਦਾ?
ਲਵਾ ਲਿਆ।
ਉਹ ਚੱਲ ਜਾਣ ਦੇ ਭਰਾਵਾ, ਹੁਣ ਨਹੀਂ ਹੁੰਦਾ। ਜਾਂ ਤੋੜ ਲੈ ਇਹਨੂੰ ਕਿ ਤੋੜਦੀ ਨਹੀਂ ਆ
ਸਵਾਦ ਬੜੀਆਂ ਛੱਲੀਆਂ ਮਿੱਤਰੋ, ਆਇਓ ਕਿਸੇ ਨੇ ਖਾਣੀਆਂ ਤੇ ਗੋਲਡਨ ਗੇਟ ਦੇ ਥੱਲੇ ਖਲੋਤੇ ਜੇ।
ਗੱਡੀ ਵੇਖ ਜਾਣੀ ਉਹ।
ਕਿੱਦਾਂ ਓਏ, ਸਵਾਦ ਆ?
ਹੂੰ।
ਚਲੀਏ ਫਿਰ, ਤੋਰੀਏ ਗੱਡੀ। ਬਾਕੀ ਮਿੱਤਰੋ ਆ ਚੁੱਕੇ ਆ ਆਪਾਂ Amritsar ਤੋਂ ਬਾਹਰ, ਐਪਲ ਸਟੋਰ ਗਏ ਹਾਂ ਅੱਜ ਤੇ ਉੱਥੇ ਆਪਾਂ ਪੁੱਛ ਪੁੱਛਣ ਗਏ ਹਾਂ ਵੀ ਹਾਂ ਫੋਨ ਦਾ ਇਹਦਾ ਰੇਟ ਲਵਾਉਣ ਗਏ ਹਾਂ ਮੇਰੇ ਵਾਲੇ ਦਾ ਵੀ ਕੀ ਰੇਟ ਲਾਉਂਦੇ ਆ ਜਾਂ ਮਤਲਬ ਕੈਮਰੇ ਐਕਸਚੇਂਜ ਕਰਾਉਣੇ ਆ ਤੇ ਕੀ ਮਤਲਬ ਕੀ ਕਹਿੰਦੇ ਆ। ਤੇ ਬਾਕੀ ਆਪਾਂ ਉੱਥੇ ਆਪਾਂ ਇਹ ਪੁੱਛ ਕੇ ਆਏ ਆ ਵੀ ਉਹ ਰੇਟ ਤੇ ਵਾਹਵਾ ਹੀ ਘੱਟ ਕਹਿੰਦੇ ਆ। ਤੇ ਸਾਨੂੰ ਅੱਜ ਇੱਕ ਗੱਲ ਦਾ ਹੋਰ ਪਤਾ ਲੱਗਾ, ਮੈਂ ਪਿੱਛੇ ਜੇ ਨਾ ਸਕਰੀਨ 'ਚ ਕੋਈ ਖਰਾਬੀ ਆ ਗਈ, ਉਹਦਾ ਕਰਕੇ ਆਪਾਂ ਨਾ ਸਕਰੀਨ ਮਤਲਬ ਚੇਂਜ ਕਰਾਈ ਸੀ ਤੇ ਇੱਕ ਵਾਰ ਮੈਂ ਬਾਹਰੋਂ ਚੇਂਜ ਕਰਵਾਈ ਸੀ ਤੇ ਉੱਥੋਂ ਨਾ ਮੇਰੇ ਖਿਆਲ ਨਾਲ ਉਹਨਾਂ ਸਕਰੀਨ ਤੇ ਉਹਨਾਂ ਕੋਲ ਚੇਂਜ ਨਹੀਂ ਸੀ, ਉਹ ਵੀ ਉਹਨਾਂ ਡੰਡ ਲਾਤੀ ਸੀ। ਤੇ ਬਾਕੀ ਉਹਨਾਂ ਕੈਮਰੇ ਵੀ ਐਕਸਚੇਂਜ ਕਰ ਲਏ। ਸਾਨੂੰ ਅੱਜ ਪਤਾ ਲੱਗਾ ਇਮੇਜਿਨ ਸਟੋਰ ਤੇ ਆਪਾਂ ਆਪਣੇ ਫੋਨ ਦਾ ਰੇਟ ਲਵਾਉਣ ਗਏ ਤੇ ਸਾਨੂੰ ਉਹਨਾਂ ਦੱਸਿਆ ਵੀ ਹਾਂ ਵੀ ਕੈਮਰੇ ਚੇਂਜ ਆ, ਦੇਸੀ ਕੈਮਰੇ ਕੋਈ ਪਾਏ ਉਹਨਾਂ। ਬਾਕੀ ਮਿੱਤਰੋ ਮੈਂ ਤੇ ਇਹੋ ਹੀ ਆਨਾ ਵਾਂ ਵੀ ਚੱਲ ਅਸੀਂ ਦੁਕਾਨ ਤੇ ਪਰ ਜੇ ਤੁਹਾਨੂੰ ਫੋਨ ਦਿੱਤਾ ਵਾ ਤੇ ਥੋੜੀ ਕੁ ਜ਼ਿੰਮੇਵਾਰੀ ਲਈ ਉਹਨਾਂ ਨੇ ਵੀ ਆਪਾਂ ਯਾਰ ਇੰਨਾ ਮਹਿੰਗਾ ਤੁਹਾਨੂੰ ਫੋਨ ਦੇਤਾ ਫੋਨ ਬਣਾਉਣ ਨੂੰ, ਵੀ ਥੋੜਾ ਬਹੁਤਾ ਚਾਹੀਦਾ ਵੀ ਯਾਰ ਵੀ ਅਗਲੇ ਨਾਲ ਇੰਨਾ ਧੱਕਾ ਨਾ ਕਰੋ ਵੀ ਤੁਸੀਂ ਯਾਰ ਸਿੱਧੇ ਕੈਮਰੇ ਹੀ ਚੇਂਜ ਕਰ ਲਏ, ਮਤਲਬ ਕਰ ਲਏ ਆਪਣੇ ਮਤਲਬ ਕੈਮਰੇ ਨਵੇਂ ਕੈਮਰੇ ਫੋਨ ਦੇ, ਨਵਾਂ ਉਦੋਂ ਫੋਨ ਸੀ ਮੇਰਾ, ਕੈਮਰੇ ਵੀ ਨਾਲੇ ਚੇਂਜ ਕਰਤੇ, ਮਤਲਬ ਦੇਸੀ ਕੈਮਰੇ ਪਾਤੇ ਆ ਮੇਰੇ ਵਾਲੇ ਫੋਨ ਨੂੰ ਇਹਨੂੰ। ਤੇ ਵੇਖ ਲਓ ਇਹ ਸਿੱਧਾ ਧੱਕਾ ਹੀ ਹੈ ਇੱਥੇ, ਤੇ ਆਪਾਂ ਇਹ ਵੀ ਨਹੀਂ ਕਹਿ ਸਕਦੇ ਬੜੀ ਤਗੜੀ ਮਜਬੂਰੀ ਉਹਨਾਂ ਦੀ ਹੈ ਤਾਂ ਕੀਤੇ ਆ। ਮਤਲਬ ਬੜੀ ਵੱਡੀ ਦੁਕਾਨ ਸੀ Amritsar ਦੀ ਗੱਲ ਦੱਸਣ ਡਿਆ ਵਾਂ ਵੀ ਇੱਥੇ ਵੀ ਜਿਹਨੂੰ ਵੈਲ ਨੌਲੇਜ, ਜਿਹਨੂੰ ਮਤਲਬ ਜ਼ਿਆਦਾ ਨੌਲੇਜ ਆ ਨਾ ਬੰਦਾ, ਉਹ ਕੋਈ ਕੰਮ ਠੀਕ ਕਰਾਵੇ, ਮਤਲਬ ਫੋਨ ਫਾਨ ਐਵੇਂ ਅਵਲ ਜਿੰਨੇ ਫੋਨ ਠੀਕ ਕਰਾਉਣਾ ਨਾ ਜਾਂ ਤੇ ਐਮੇਜ਼ਨ ਵਾਲਿਆਂ ਕੋਲ ਕਰਾਵੇ, ਐਪਲ ਸਟੋਰ ਤੋਂ ਕਰਾਵੇ, ਬਾਹਰੋਂ ਨਾ ਕਰਾਵੇ। ਮੇਰੀ ਤੇ ਇਹੋ ਤੁਹਾਨੂੰ ਸਲਾਹ ਵਾ। ਤੇ ਬਾਕੀ ਬਾਹਰੋਂ ਮਤਲਬ ਠੱਗੀਆਂ ਠੋਰੀਆਂ ਬੜੀਆਂ ਆ, ਵੇਖ ਲਓ ਤੁਹਾਡੇ ਸਾਹਮਣੇ ਹੀ ਆ।
ਇਹਦਾ ਸਾਨੂੰ ਪਤਾ ਵਾ, ਅਸੀਂ ਸਮਝ ਸਕਦੇ ਹੋ ਸਾਡੇ ਨਾਲ ਠੱਗ ਹੈਗਾ ਵਾ ਮਗਰ ਬੈਠਾ ਹੋਵੇ।
ਹਾਂ ਸਹੀ ਗੱਲ ਹੈ। ਬਾਕੀ ਮਿੱਤਰੋ ਚਲੋ ਮਜ਼ਾਕ ਦੇ ਮਜ਼ਾਕ ਦੇ ਕਾਸ਼ ਆਪਣੀ ਜਗ੍ਹਾ ਤੇ ਆ, ਪਰ ਗੱਲ ਇਹ ਆ ਵੀ ਗੁਰੂਆ ਇਦਾਂ ਨਾ ਕਰਿਆ ਕਰੋ ਵੀਰ। ਮਤਲਬ ਜੇ ਆਪਾਂ ਅੱਜ ਕਿਸੇ ਨਾਲ ਧੱਕਾ ਕਰਦੇ ਆ ਜਾਂ ਮਤਲਬ ਬੇਈਮਾਨੀ ਕਰਦੇ ਆ ਨਾ, ਕੱਲ ਨੂੰ ਉਹ ਦਿਨ ਆਪਣੇ ਤੇ ਵੀ ਆ ਸਕਦੇ ਆ। ਤੇ ਇਹ ਇਹ ਅਗਲਾ ਮਤਲਬ ਆਪਣਾ ਜਿੱਦਾਂ ਆ ਜਿਹੜਾ ਧੱਕੇ ਧੱਕੇ ਵਾਲਾ ਕੰਮ ਜਾਂ ਕਿਸੇ ਨਾਲ ਆਪਾਂ ਮਾੜਾ ਕਰਦੇ ਆ ਜ਼ਿੰਦਗੀ ਦੇ ਵਿੱਚ, ਇਹ ਗਾਂਹ ਜਿੱਦਾਂ ਫਿਊਚਰ ਦੇ ਵਿੱਚ ਆਉਣਾ ਹੀ ਆਉਣਾ, ਕਿਸੇ ਨਾ ਕਿਸੇ ਟਾਈਮ ਤੇ ਕਿਸੇ ਨਾ ਕਿਸੇ ਤਰੀਕੇ 'ਚ ਆਉਣਾ ਹੀ ਆਉਣਾ ਗਾੜੀ।
ਚਲੋ ਕੋਈ ਨਾ,
ਤੇ ਇਹ ਨਾ ਕਰਿਆ ਕਰੋ, ਬੰਦੇ ਨੂੰ ਇਹ ਟੈਨਸ਼ਨ ਹੁੰਦੀ ਜੇ ਬੰਦੇ ਦਾ ਮਾੜਾ ਹੋ ਵੀ ਜਾਂਦਾ ਨਾ, ਬੰਦੇ ਨੂੰ ਕਮ ਸੇ ਆਹ ਬੰਦੇ ਨੂੰ ਮੈਂ ਮੇਰੀ ਗੱਲ ਮੇਰੀ ਗੱਲ ਸੁਣੋ
ਨਾ ਨਾ ਕਰਿਆ ਕਰ ਕਿਸੇ ਦਾ ਮਾੜਾ, ਨਾ ਕਰਿਆ ਕਰ ਕਿਸੇ ਦਾ ਮਾੜਾ।
ਗੱਲ ਪੂਰੀ ਹੁੰਦੇ
ਮਿੱਤਰੋ, ਬੰਦੇ ਦਾ ਜੇ ਆਪਾਂ ਮਤਲਬ ਕਿਸੇ ਦਾ ਮਾੜਾ ਕਰ ਵੀ ਦਿੰਦੇ ਆ ਨਾ, ਜਦੋਂ ਮਾੜਾ ਕਰ ਦਿੰਦੇ ਆ ਤੇ ਬੰਦੇ ਦੇ ਮਨ 'ਚ ਇਹ ਹੁੰਦਾ ਵਾ ਵੀ ਜਦੋਂ ਆਪਣੇ ਨਾਲ ਕੋਈ ਮਿਸਹੈਪਨ ਹੋ ਜਾਂਦੀ ਨਾ ਕਿਸੇ ਨਾ ਕਿਸੇ ਟਾਈਮ, ਫਿਰ ਆਪਾਂ ਨੂੰ ਇਹ ਹੁੰਦਾ ਵੀ ਹਾਂ ਵੀ ਆਪਾਂ ਉਸ ਟਾਈਮ ਤੇ ਮਾੜਾ ਕੀਤਾ, ਇਹ ਕਰਕੇ ਆਪਣਾ ਮਾੜਾ ਆ। ਤੇ ਜੇ ਆਪਾਂ ਨਹੀਂ ਕਿਸੇ ਦਾ ਮਾੜਾ ਕਰਦੇ, ਸਾਰਿਆਂ ਦਾ ਚੰਗਾ ਕਰਦੇ, ਚੰਗਾ ਸੋਚਦੇ ਆ, ਚੰਗਾ ਰਹਿੰਦੇ ਬਹਿੰਦੇ, ਮਤਲਬ ਕਿਸੇ ਦੇ ਬਾਰੇ ਕਿਸੇ ਦੇ ਚੁਗਲੀਆਂ ਚਾਗਲੀਆਂ ਨਹੀਂ ਕਰਦੇ ਜਾਂ ਕਿਸੇ ਦਾ ਨਹੀਂ ਮਾੜਾ ਕਰਦੇ, ਤੇ ਫਿਰ ਜੇ ਮਾੜਾ ਬੰਦੇ ਦਾ ਹੋ ਜਾਂਦਾ ਵਾ ਤੇ ਫਿਰ ਬੰਦੇ ਨੂੰ ਇਹ ਯਕੀਨ ਹੁੰਦਾ ਕੀ ਪਤਾ ਇਹ ਮਾੜਾ ਹੋਇਆ ਕਿਸੇ ਚੰਗੇ ਕਰਕੇ ਨਹੀਂ ਹੈ, ਕੀ ਪਤਾ ਚੰਗਾ ਨਹੀਂ ਹੋ ਜਾਣਾ। ਮਿੱਤਰੋ ਇਦਾਂ ਨਾ ਕਰਿਆ ਕਰੋ। ਬਾਕੀ ਸੋ ਹੁਣ ਆਪਾਂ ਇੱਥੇ ਆਏ ਆ, ਘੜੀ ਖਲੋਤੇ ਹਾਂ ਪਾਣੀ ਪੂਣੀ ਪੀਣ ਲਈ, ਨਾਲੇ ਤੁਹਾਡੇ ਨਾਲ ਥੋੜੀ ਕੁ ਗੱਲਬਾਤ ਇਹ ਆ ਡਿਸਕਸ਼ਨ ਕਰਨੀ ਸੀ, ਇਹ ਕਰਕੇ ਆਪਾਂ ਸੋਚਿਆ ਵੀ ਚਲੋ ਤੁਹਾਨੂੰ ਥੋੜਾ ਕੁ ਦੱਸ ਦਈਏ ਵੀ ਇਹ ਕੰਮ ਪਿਆ ਅੱਜ।
ਚਲੀਏ।
ਬਾਕੀ ਮਿੱਤਰੋ ਹੁਣ ਘਰੇ ਜਾਂਦੇ ਆ ਤੇ ਰੈਸਟ ਕਰੀਏ, ਕਿਉਂਕਿ ਸਵੇਰ ਦੇ ਆਪਾਂ ਨਿਕਲੇ ਆ। ਵਿਊ ਅੱਜ ਬੱਦਲ, ਹਾਂ ਗੇਮ ਗੂਮ ਖੇਡਦੇ, ਰਿਲੈਕਸ ਹੀ ਆਈ ਆ ਨਾ।
ਘਰੇ ਜਾਈਏ ਤਾਂ ਗੇਮ ਖੇਡੀਏ, ਗੇਮ ਖੇਡ ਕੇ ਰਿਲੈਕਸ ਰਿਲੈਕਸ ਜਾਂਦਾ ਬੜਾ ਗੇਮ।
ਲਓ ਵੀ ਮਿੱਤਰੋ ਜਿਮ ਲਾ ਕੇ ਆਏ ਹੋਣੇ ਜੇ, ਤੇ ਗਰਮੀ ਅੱਜ ਗਰਮੀ ਤਾਂ ਬਹੁਤ ਜ਼ਿਆਦਾ, ਤੁਹਾਨੂੰ ਪਤਾ ਸਾਰੇ ਦਿਨ ਦਾ ਮਾਹੌਲ ਕੀ ਰਿਹਾ, ਅੱਜ ਬਹੁਤ ਜ਼ਿਆਦਾ ਗਰਮੀ ਸੀ। ਤੇ ਬਾਕੀ ਫੋਨ ਦਾ ਸਾਰਾ ਕੰਮ ਕਰਕੇ ਆਏ ਤੇ ਬਾਅਦ ਸਿੱਧੇ ਆਪਾਂ Amritsar ਤੋਂ ਰਈਏ ਚਲੇ ਗਏ ਹਾਂ। ਸਾਨੂੰ ਛੇਤੀ ਥੋੜਾ ਇਸ ਕਰਕੇ ਆਪਣੇ ਕੋਲ ਕਲਿੱਪ ਨਹੀਂ ਲਈ ਗਈ ਲਾਸਟ ਵਾਲੀ ਉੱਥੇ ਮੜ ਰਈਏ ਵਾਲੀ। ਤੇ ਬਾਕੀ ਮਿੱਤਰੋ ਉਹ ਵੀਰ ਦਾ ਕਰਕੇ ਜਿੱਦਾਂ ਮਤਲਬ ਉਹ ਵੀਰ ਨੇ ਮਤਲਬ ਥੋੜਾ ਕੁ ਧੱਕਾ ਧੋੜੀ ਜੀ ਕੀਤੀ ਸੀ ਇਹ ਕੈਮਰਿਆਂ ਦੇ ਨਾਲ, ਮਤਲਬ ਛੇੜਛਾੜ ਕੀਤੀ, ਇਸ ਕਰਕੇ ਆਪਣੇ ਫੋਨ ਦਾ ਰੇਟ ਬਹੁਤ ਜ਼ਿਆਦਾ ਘੱਟ ਪੈਣ ਡਿਆ ਵਾ। ਤੇ ਹੁਣ ਵੇਹਨੇ ਆ ਕੀ ਸਲਾਹ ਸਲੂਹ ਕੀਤੀ ਘਰੇ, ਬਾਕੀ ਵੇਹਨੇ ਆ ਕੀ ਪ੍ਰੋਸੈਸ ਰਹਿੰਦਾ, ਤੇ ਆਪਾਂ ਜਿੱਦਣ ਫੋਨ ਫਾਨ ਜਾਂ ਐਕਸਚੇਂਜ ਕਰਨਾ ਹੋਊ ਜਾਂ ਲੈਣਾ ਹੋਊਗਾ ਤੇ ਉਹ ਤੇ ਆਪਾਂ ਤੁਹਾਨੂੰ ਦੱਸਣਾ ਹੀ ਆ, ਜਾਂ ਮਤਲਬ ਕੈਮਰੇ ਚੇਂਜ ਕਰਾਉਣੇ ਹੋਣਗੇ ਉਹ ਵੀ ਤੁਹਾਨੂੰ ਦੱਸਾਂਗੇ। ਸੋ ਮਿੱਤਰੋ ਹਨੇਰਾ ਬਹੁਤ ਹੋ ਚੁੱਕਾ ਵਾ, ਘਰ ਜਾ ਕੇ ਘੜੀ ਰੈਸਟ ਰੁਸਟ ਕਰੀਏ, ਸਾਰਾ ਦਿਨ ਤੇ ਘੁੰਮਦੇ ਫਿਰਦੇ ਤੁਰਦੇ ਫਿਰਦੇ ਰਹੇ ਆ। ਅੱਜ ਦੇ ਵਲੌਗ ਦੀ ਆਪਾਂ ਇੱਥੇ ਕਰਦੇ ਹਾਂ ਸਮਾਪਤੀ। ਸੋ ਮਿਲਦੇ ਹਾਂ ਆਪਾਂ ਜਲਦੀ ਅਗਲੇ ਵਲੌਗ ਦੇ ਵਿੱਚ, ਤੇ ਭਰਾ ਮੇਰੇ ਚੈਨਲ ਨੂੰ ਜਰੂਰ Subscribe ਕਰ ਲਿਓ ਤੇ ਲਾਈਕ ਐਂਡ ਸ਼ੇਅਰ ਜਰੂਰ ਕਰਿਓ। ਸੋ ਇਦਾਂ ਹੀ ਆਪਾਂ ਘੈਂਟ ਤੋਂ ਘੈਂਟ ਕੰਟੈਂਟ ਲੈ ਕੇ ਤੁਹਾਡੇ ਕੋਲ ਰੋਜ਼ ਦੀ ਰੋਜ਼ ਆਉਂਦੇ ਰਹਾਂਗੇ। ਤੇ ਸੋ ਅੱਜ ਦੇ ਲਈ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਤੇ ਬਾਏ ਬਾਏ ਸਾਰਿਆਂ ਨੂੰ।